ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਕੀ ਵਾਰ ਮਹਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਪਾਈ, ਕਰਮ ਖੰਤੇ ਪਾਈਐ ਇਹ ਰੁੱਤ
ਇਹ ਬਸ ਗੁਰੂ ਸਾਹਿਬ ਦੀ ਕਿਰਪਾ, ਸਾਡੇ ਸਤਿਕਾਰਯੋਗ ਮਹਾਂਪੁਰਸ਼ ਮਾਤਾ ਵਿਪਨਪ੍ਰੀਤ ਕੌਰ ਜੀ, ਉਹਨਾਂ ਦੀ ਅਸੀਸਾਂ, ਜਿਨ੍ਹਾਂ ਨੇ ਸਾਨੂੰ ਪ੍ਰੇਰਿਆ ਕਿ ਛੋਟੀ ਉਮਰ ਤੋਂ ਹੀ ਬੱਚਿਆਂ ਨੂੰ Gurbani ਸਿਖਾਓ, ਬੱਚਿਆਂ ਨੂੰ ਗੁਰੂ ਨਾਲ ਜੋੜੋ, ਉਹਨਾਂ ਨੂੰ ਗੁਰਦੁਆਰੇ ਲੈ ਕੇ ਜਾਓ। ਦੋ ਸਾਲ ਦੀ ਉਮਰ 'ਚ ਇਹਨੇ ਬੋਲਣਾ ਸਟਾਰਟ ਕੀਤਾ ਸੀ ਅਤੇ ਪਹਿਲੇ ਮੈਂ ਇਹਨੂੰ ਵਾਹਿਗੁਰੂ ਸ਼ਬਦ ਸਿਖਾਇਆ, ਫਿਰ ਮੂਲ ਮੰਤਰ, ਫਿਰ ਜਪਜੀ ਸਾਹਿਬ। ਅਤੇ ਇਹਨੂੰ ਮੈਂ ਇਸ਼ਨਾਨ ਕਰਵਾ ਕੇ ਰੋਜ਼, ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਸਾਡੇ ਘਰ ਵਿੱਚ, ਇਹਨੂੰ ਮੈਂ ਗੁਰੂ ਸਾਹਿਬ ਦੇ ਕਮਰੇ ਵਿੱਚ ਲੈ ਕੇ ਜਾਣਾ, ਉੱਥੇ ਇਹਨੂੰ ਵਾਹਿਗੁਰੂ ਵਾਹਿਗੁਰੂ ਕਰਵਾਉਣਾ, ਥੋੜ੍ਹੀ ਦੇਰ ਰੋਜ਼ ਕਰਵਾਉਣਾ ਰੋਜ਼। ਅਤੇ ਫਿਰ ਹੌਲੀ ਹੌਲੀ ਫਿਰ ਇਹਦੇ ਮੂੰਹ 'ਚੋਂ ਵਾਹਿਗੁਰੂ ਸ਼ਬਦ ਨਿਕਲਿਆ ਅਤੇ ਅਸੀਂ ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ।
ਨਾਮ ਕੀ ਹੈ ਤੁਹਾਡਾ?
ਅਖੰਡ ਜੋਤ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
L K G red.
L K ਜੀ ਦੇ ਵਿੱਚ। ਕੀ ਸੁਣਾਓਗੇ ਸਾਨੂੰ?
ਬਸੰਤ ਕੀ ਵਾਰ।
ਠੀਕ ਹੈ ਜੀ, ਤੁਸੀਂ ਸਾਨੂੰ ਬਸੰਤ ਕੀ ਵਾਰ ਸੁਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸੰਤ ਕੀ ਵਾਰ ਮਹਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ ਹੋ ਹੋ ਹਰਿਆ ਪਾਈ, ਕਰਮ ਖੰਤੇ ਪਾਈਐ ਇਹ ਰੁੱਤ। ਵਾਂਟੇ ਤੀ ਪਵਨ ਮੋਲਿਆ ਅੰਮ੍ਰਿਤ ਫਲ ਪਾਈ, ਮਿਲ ਸਾਧੂ ਸੁਖ ਉਪਜੈ ਲੱਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਭਉ ਨਾ ਤਾਈ। ਪੰਜੇ ਬੱਤੇ ਮਹਾਬਲੀ ਕਾ ਸੱਚਾ ਤੋਆ, ਆਪਣੇ ਚਰਨ ਪਾਇਨ ਵਿੱਚ ਰੇਖ ਰੋਆ। ਰੋਗ ਸੋਗ ਸਭ ਖਸਮ ਕੇ ਕੌਣ ਕੌਣ ਕੀਮਤ ਪਾਵੈ।
ਮਿਟ ਗਏ ਸਭ ਮਿਟ।
ਕਹਿਣ ਧਿਆਇਨ ਸੁਣਨ ਨਿਤ ਸੇ ਭਗਤ ਸੁਹਾਵੈ। ਅਗੰਮ ਗੋਚਰ ਸਾਹਿਬੋ ਦੂਸਰੇ ਲਵੇ ਨ ਲਾਵੈ। ਸੱਚ ਪੂਰੇ ਗੁਰੂ ਉਪਦੇਸਿਆ ਨਾਨਕ ਸੁਨਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਸ ਗੁਰੂ ਸਾਹਿਬ ਦੀ ਕਿਰਪਾ, ਸਾਡੇ ਸਤਿਕਾਰਯੋਗ ਮਹਾਂਪੁਰਸ਼ ਮਾਤਾ ਵਿਪਨਪ੍ਰੀਤ ਕੌਰ ਜੀ, ਉਹਨਾਂ ਦੀ ਅਸੀਸਾਂ, ਜਿਨ੍ਹਾਂ ਨੇ ਸਾਨੂੰ ਪ੍ਰੇਰਿਆ ਕਿ ਛੋਟੀ ਉਮਰ ਤੋਂ ਹੀ ਬੱਚਿਆਂ ਨੂੰ Gurbani ਸਿਖਾਓ, ਬੱਚਿਆਂ ਨੂੰ ਗੁਰੂ ਨਾਲ ਜੋੜੋ, ਉਹਨਾਂ ਨੂੰ ਗੁਰਦੁਆਰੇ ਲੈ ਕੇ ਜਾਓ, ਉਹਨਾਂ ਨੂੰ ਬਸ ਇਸ ਪਾਸੇ ਤੋਰੋ। ਅਤੇ ਉਹਨਾਂ ਦੀ ਪ੍ਰੇਰਨਾ ਸਦਕਾ ਇਹਨੂੰ ਮੈਂ ਛੋਟੀ ਉਮਰ ਤੋਂ ਹੀ Gurbani ਸਿਖਾਉਣੀ ਸ਼ੁਰੂ ਕੀਤੀ ਸੀ। ਉਹਦੇ ਸਦਕੇ ਅੱਜ ਇਹ ਇਹਨੂੰ ਇੰਨੇ ਪਾਠ ਕੰਠ ਨੇ। ਹਾਂਜੀ, ਦੋ ਸਾਲ ਦੀ ਉਮਰ 'ਚ ਇਹਨੇ ਬੋਲਣਾ ਸਟਾਰਟ ਕੀਤਾ ਸੀ ਅਤੇ ਪਹਿਲੇ ਮੈਂ ਇਹਨੂੰ ਵਾਹਿਗੁਰੂ ਸ਼ਬਦ ਸਿਖਾਇਆ, ਫਿਰ ਮੂਲ ਮੰਤਰ, ਫਿਰ ਜਪਜੀ ਸਾਹਿਬ। ਜਪਜੀ ਸਾਹਿਬ ਨੂੰ ਹਜੇ ਕੰਠ ਨਹੀਂ ਹੋਈ ਪੂਰੀ, ਦਸ ਪੌੜੀਆਂ ਹੋਈਆਂ, ਫਿਰ ਇਹਨੂੰ ਰਾਗਮਾਲਾ ਕਰਵਾਈ ਹੈ ਨਾਲ ਤਿਆਰ, ਬਸੰਤ ਕੀ ਵਾਰ, ਗੁਰੂ ਰਾਮਦਾਸ ਜੀ ਦੇ ਸਵਈਏ, ਗੁਰੂ ਸਾਹਿਬ ਦੀ ਕਿਰਪਾ ਨਾਲ। ਹਾਂਜੀ, ਅਤੇ ਇਹਨੂੰ ਮੈਂ ਇਸ਼ਨਾਨ ਕਰਵਾ ਕੇ ਰੋਜ਼, ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਸਾਡੇ ਘਰ ਵਿੱਚ, ਇਹਨੂੰ ਮੈਂ ਗੁਰੂ ਸਾਹਿਬ ਦੇ ਕਮਰੇ ਵਿੱਚ ਲੈ ਕੇ ਜਾਣਾ, ਉੱਥੇ ਇਹਨੂੰ ਵਾਹਿਗੁਰੂ ਵਾਹਿਗੁਰੂ ਕਰਵਾਉਣਾ, ਥੋੜ੍ਹੀ ਦੇਰ ਰੋਜ਼ ਕਰਵਾਉਣਾ ਰੋਜ਼। ਅਤੇ ਫਿਰ ਹੌਲੀ ਹੌਲੀ ਫਿਰ ਇਹਦੇ ਮੂੰਹ 'ਚੋਂ ਵਾਹਿਗੁਰੂ ਸ਼ਬਦ ਨਿਕਲਿਆ ਅਤੇ ਅਸੀਂ ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ। ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਬੱਚੇ ਨੇ ਗੁਰੂ ਦਾ ਨਾਂ ਸਭ ਤੋਂ ਪਹਿਲਾਂ ਲਿਆ ਹੈ।
ਤੇ ਬਸ ਇਸੇ ਤਰ੍ਹਾਂ ਜੁੜੀ ਰਵੇ ਬੱਚੀ, ਇਹੀ ਅਰਦਾਸ ਹੈ ਗੁਰੂ ਦੇ ਚਰਨਾਂ 'ਚ।
ਜੀ।
ਕਾਫੀ ਬੱਚੇ ਅੱਜ ਕੱਲ੍ਹ ਮੋਬਾਈਲ ਵਿੱਚ ਬਹੁਤ ਜ਼ਿਆਦਾ ਅੱਜ ਕੱਲ੍ਹ ਉਹ ਚੱਲ ਪਿਆ ਕਿ ਸਾਰੇ ਬੱਚੇ ਮੋਬਾਈਲ ਬਹੁਤ ਜ਼ਿਆਦਾ ਯੂਜ਼ ਕਰਦੇ ਆ। ਗੁਰੂ ਸਾਹਿਬ ਸਭ ਕੁਝ ਦੇ ਸਕਦੇ ਹੈ, ਜੇ ਕੋਈ ਵੀ ਮੁਸ਼ਕਿਲ ਆਏ ਤਾਂ ਗੁਰੂ ਸਾਹਿਬ ਦਾ ਨਾਮ ਲਏਂਗੀ, ਗੁਰੂ ਸਾਹਿਬ ਦਾ ਪਾਠ ਕਰੇਂਗੀ ਤੇ ਗੁਰੂ ਸਾਹਿਬ ਆਪ ਵਰਤਣਗੇ, ਤੇਰੀ ਹਰ ਮੁਸ਼ਕਿਲ ਦਾ ਹੱਲ ਕਰਨਗੇ। ਜਿਵੇਂ ਕਈ ਵਾਰ ਇਹਨੂੰ ਮੈਂ ਐਕਟਿਵਾ 'ਤੇ ਗੁਰਦੁਆਰੇ ਲੈ ਕੇ ਜਾ ਰਹੀ ਹੋਵਾਂ ਜਾਂ ਮਾਰਕੀਟ ਲੈ ਕੇ ਜਾ ਰਹੀ ਹੋਵਾਂ, ਕਈ ਵਾਰ ਬਾਰਿਸ਼ ਆ ਜਾਂਦੀ ਹੈ ਜਾਂ ਕਈ ਵਾਰ ਬਾਈ ਚਾਂਸ ਐਕਟਿਵਾ ਖਰਾਬ ਹੋ ਜਾਏ, ਇਹਨੇ ਉੱਥੇ ਆਪਣੇ ਆਪ ਹੀ ਸਿਮਰਨ ਕਰਨਾ ਸ਼ੁਰੂ ਕਰ ਦੇਣਾ, ਬਾਬਾ ਜੀ ਜਲਦੀ ਜਲਦੀ ਐਕਟਿਵਾ ਠੀਕ ਕਰ ਦਿਓ, ਬਾਬਾ ਜੀ ਜਲਦੀ ਜਲਦੀ ਉਹ ਬਾਰਿਸ਼ ਨੂੰ ਹਟਾ ਦਿਓ, ਅਸੀਂ ਘਰ ਜਾਣਾ ਬਾਬਾ ਜੀ। ਨਾਲ ਹੀ ਇਹਨੇ ਸਿਮਰਨ ਸਟਾਰਟ ਕਰ ਦੇਣਾ। ਅਤੇ ਫਿਰ ਜੇ ਬਾਏ ਮਤਲਬ ਗੁਰੂ ਸਾਹਿਬ ਤਾਂ ਕਿਰਪਾ ਕਰਦੇ ਹੀ ਹੈ, ਅਤੇ ਜਿਵੇਂ ਅਸੀਂ ਐਕਟਿਵਾ ਠੀਕ ਹੋ ਜਾਏ ਜਾਂ ਕੁਛ, ਫਿਰ ਇਹਨੇ ਸ਼ੁਕਰਾਨਾ ਕਰਨਾ ਕਿ ਮੰਮਾ ਦੇਖੋ ਬਾਬਾ ਜੀ ਨੇ ਠੀਕ ਕਰਤਾ, ਅਸੀਂ ਸਿਮਰਨ ਕੀਤਾ ਨਾ।
ਜੀ।
ਇਸ ਤਰ੍ਹਾਂ ਦਾ ਵਿਸ਼ਵਾਸ ਹੈਗਾ ਗੁਰੂ ਸਾਹਿਬ ਦੇ ਵਿੱਚ।
ਜੀ।
ਖੁਦ ਮਿਊਜ਼ਿਕ ਟੀਚਰ ਹਾਂ ਅਤੇ ਇਹਨੂੰ ਮਿਊਜ਼ਿਕ ਵਿੱਚ ਹੀ ਲੈ ਕੇ ਜਾਣਾ ਚਾਹੁੰਦੀ ਹਾਂ ਅੱਗੇ, ਅਤੇ ਇਹਦੀ ਮਿਊਜ਼ਿਕ ਕਲਾਸਿਸ ਵੀ ਸਟਾਰਟ ਕਰਵਾਈਆਂ ਹੋਈਆਂ, ਨਾਲ ਇਹਨੂੰ ਗੁਰਬਾਣੀ ਵੀ ਕੰਠ ਕਰਾ ਰਹੀ ਹਾਂ। ਬਸ ਇਹ ਗੁਰੂ ਚਰਨਾਂ ਨਾਲ ਜੁੜੀ ਰਹੇ ਅਤੇ ਮਿਊਜ਼ਿਕ ਵਿੱਚ ਅੱਗੇ ਜਾਏ, ਕੀਰਤਨ ਵਿੱਚ ਅੱਗੇ ਜਾਏ, ਹਾਲੇ ਮੇਰਾ ਇਹੀ ਸੁਪਨਾ ਹੈ ਇਹਦੇ ਲਈ।